ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਨਵੇਂ ਜਿਹੇ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਇਹ ਬਹੁਤ ਹੀ ਪਿਆਰੇ ਜਿਹੇ ਕਲਰ ਕੰਟਰਾਸਟ ਤੇ ਬਣੇ ਹੋਏ ਆ। ਸੋ ਜਿਵੇਂ ਕਿ ਆਪਣਾ ਜਿਹੜਾ ਕੰਮ ਹੈਗਾ, ਸੋ ਬਹੁਤ ਹੀ ਆਪਾਂ ਜਿਵੇਂ ਬਾਲਾਂ ਦੇ ਕਾਫੀ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ, ਬਰੀਕ ਕੰਮ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਸੂਟਸ ਹੁੰਦੇ ਆ। ਸੋ ਸਾਰਿਆਂ ਨੂੰ ਵੱਲੋਂ ਜਿਹੜੇ ਕਿ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਸੋ ਉਸੇ ਕਰਕੇ ਥੋੜ੍ਹਾ ਰੇਂਜ ਦਾ ਵੀ ਹੋ ਜਾਂਦਾ ਹੈ ਕਿ ਤੁਸੀਂ ਜਦੋਂ ਚੰਗੀ ਚੀਜ਼ ਬਣਾਉਂਦੇ ਹੋ ਤਾਂ ਉਨੀ ਹੀ ਉਹ ਕੋਸਟਲੀ ਹੋ ਜਾਂਦੀ ਹੈ। ਜਿੰਨਾ ਤੁਸੀਂ ਗੁੜ ਪਾਉਂਗੇ ਉਨਾ ਹੀ ਮਿੱਠਾ ਹੁੰਦਾ ਹੈ, ਜਿਵੇਂ ਕਿ ਤੁਸੀਂ ਆਪਣੀ ਆਮ ਹੀ ਆਪਣੀ ਕਹਾਵਤ ਹੈ ਜਿਹੜੀ ਉਹ ਹੁੰਦੀ ਹੈ। ਸੋ ਕਈ ਜਿਹੜੇ ਆਪਣੇ ਮੈਨੂੰ ਡੇਲੀ ਮੈਸੇਜਿਸ ਆਉਂਦੇ ਆ ਕਿ ਤੁਸੀਂ ਥੋੜ੍ਹਾ ਜਿਹਾ ਤੁਹਾਡੇ ਸੂਟ ਆ ਜਿਹੜੇ ਸਾਡੇ ਬਜਟ ਤੋਂ ਬਾਹਰ ਹੈਗੇ ਆ। ਸੋ ਜੇ ਆਪਾਂ ਦੁਪੱਟੇ ਵੀ ਪਿਓਰ ਦੇ ਲਗਾਉਂਦੇ ਆ, ਤੁਸੀਂ ਦੇਖਦੇ ਹੋਵੋਗੇ ਕਿ ਆਪਣੇ ਜਿਹੜੇ ਸਾਰੇ ਸੂਟਸ ਦੇ ਨਾਲ ਟਾਈ ਡਾਈ ਦੁਪੱਟਾ ਹੈ, ਖੁੱਲ੍ਹਾ ਦੁਪੱਟਾ ਹੁੰਦਾ, ਪਿਓਰ ਦਾ ਦੁਪੱਟਾ ਲਾਉਂਦੇ ਆ, ਚਾਹੇ ਸੁਪਰ ਨੈਟ ਹੋਵੇ ਚਾਹੇ ਪਿਓਰ ਕੋਟਾ ਹੋਵੇ। ਜਿਸ ਤਰ੍ਹਾਂ 300 ਦੇ ਦੁਪੱਟੇ ਮੇਰੇ ਕੋਲ ਬਹੁਤ ਸਾਰੇ ਡਿਮਾਂਡ ਕਰਦੇ ਆ ਕਿ 150 ਦੁਪੱਟਾ ਆਉਂਦਾ, 300 ਦੁਪੱਟਾ ਆਉਂਦਾ। ਸੋ ਮੈਨੂੰ ਇਹ ਹੁੰਦਾ ਕਿ ਕਿਉਂਕਿ ਆਪਣੇ ਕੋਲ ਜਿਹੜੇ ਡਿਜ਼ਾਈਨਸ ਹੈਗੇ ਆ ਉਹ ਸਪੈਸ਼ਲ ਹੁੰਦੇ ਆ, ਥੋੜ੍ਹੇ ਹੈਵੀ ਹੁੰਦੇ ਆ, ਉਹਨਾਂ ਸੂਟਸ ਦੇ ਨਾਲ ਜੀ ਉਹ ਜਿਹੜੇ 150 ਵਾਲੇ ਦੁਪੱਟੇ ਆ ਜਾਂ 300 ਵਾਲੇ ਦੁਪੱਟੇ ਆਪਾਂ ਨਹੀਂ ਲਗਾਉਂਦੇ ਹੈਗੇ। ਆਪਾਂ ਜੇ ਸੁਪਰ ਨੈਟ 'ਚ ਵੀ ਜਾਣਾ ਤਾਂ ਪਿਓਰ 'ਚ ਜਾਵਾਂਗੇ। ਅਗਰ ਪਿਓਰ ਕੋਟਾ ਵੀ ਲਗਾਉਣੇ, ਕੋਟਾ ਵੀ ਲਗਾਉਣੇ, ਉਹਦੇ ਵਿੱਚ ਵੀ 150 ਦੇ ਵਿੱਚ ਆਉਂਦੇ ਆ। ਸੋ ਮੈਨੂੰ ਵੀ ਇਹ ਚੀਜ਼ ਪਤਾ ਹੈਗੀ ਹੈ ਕਿ 150 ਵਾਲੇ ਦੁਪੱਟੇ ਵੀ ਆਉਂਦੇ ਆ। ਸੋ ਆਪਾਂ ਇਹਨਾਂ ਸੂਟਸ ਦੇ ਨਾਲ ਉਹ ਸੂਟ ਜਿਹੜੇ ਨਹੀਂ ਲਗਾ ਸਕਦੇ ਦੁਪੱਟੇ। ਅਗਰ ਤੁਸੀਂ, ਮੈਂ ਤੁਹਾਨੂੰ ਇਸੇ ਲਈ ਕਹਿੰਦੀ ਹੁੰਦੀ ਹਾਂ ਕਿ ਅਗਰ ਤੁਸੀਂ ਖੁਦ ਸੂਟ ਬਣਵਾ ਲਓ ਓਨਲੀ, ਦੁਪੱਟਾ ਤੁਸੀਂ ਖੁਦ ਆਪਣਾ ਰੈਡੀ ਕਰ ਸਕਦੇ ਹੋ। ਸੋ ਇਹ ਜਿਵੇਂ ਡਿਜ਼ਾਈਨ ਹੈ, ਜੇ ਤੁਸੀਂ ਖੁਦ ਦੇਖੋਗੇ ਕਿ ਤੁਹਾਨੂੰ ਐਮਬ੍ਰੋਇਡਰੀ ਇੰਨੀ ਕੀ ਬਰੀਕ ਹੈ ਕਿ ਤੁਹਾਨੂੰ ਖੁਦ ਨੂੰ ਨਹੀਂ ਪਤਾ ਚੱਲਣਾ ਕਿ ਇਹ ਪੇਂਟ ਹੈ ਜਾਂ ਐਮਬ੍ਰੋਇਡਰੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਨਿਓਨ ਸ਼ੇਡ ਆ, ਜਿਹੜਾ ਐਗਜ਼ੈਕਟ ਸ਼ੇਡ ਹੁਣ ਤੁਹਾਨੂੰ ਦਿਖ ਰਿਹਾ ਇਹੀ ਇਹਦਾ ਐਗਜ਼ੈਕਟ ਸ਼ੇਡ ਹੈ, ਕਿਉਂਕਿ ਜਦੋਂ ਆਪਾਂ ਨੇੜੇ ਕਰਦੇ ਹਾਂ ਇਹ ਥੋੜ੍ਹਾ ਪੈਰਟ ਟੋਨ ਆ ਜਾਂਦੀ ਹੈ। ਇਸ ਤਰ੍ਹਾਂ ਦਾ ਯੈਲੋ ਟੋਨ ਦੇ ਵਿੱਚ ਹੈ, ਥੋੜ੍ਹਾ ਗ੍ਰੀਨਿਸ਼ ਟੱਚ ਦੇ ਵਿੱਚ ਹੈ। ਸੋ ਯੈਲੋ ਜਿਵੇਂ ਇਹ ਕਲਰ ਹੁਣ ਤੁਹਾਨੂੰ ਦਿਖ ਰਿਹਾ, ਇਹ ਦੇਖੋ ਤੁਸੀਂ ਇਹਦਾ ਗਲਾ ਵੀ ਫੁੱਲ ਹੈਵੀ ਇਹਦਾ ਗਲਾ ਹੈ ਜੀ, ਔਰ ਉੱਪਰ ਵੀ ਵਰਕ ਕੀਤਾ ਹੋਇਆ। ਇਸ ਤਰ੍ਹਾਂ ਇਹ ਆਪਾਂ ਸ਼ੋਲਡਰ ਕੱਟ ਦੇ ਡਿਜ਼ਾਈਨ ਕੀਤਾ ਹੋਇਆ, ਇਸ ਤਰ੍ਹਾਂ ਇਹ ਘੇਰਾ ਬਣਿਆ ਹੋਇਆ। ਸੋ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ, ਇਹਦਾ ਬਰੀਕ ਕੰਮ ਤੁਸੀਂ ਦੇਖੋ। ਸੋ ਉਹਦੇ ਨਾਲ ਸਫਾਈ ਦੇ ਨਾਲ ਨਾਲ ਜਿਹੜਾ ਇਹਦੀ ਕੋਸਟ ਹੈਗੀ ਆ ਉਹ ਹਰ ਇੱਕ ਸੂਟ ਦੀ ਹੈ ਜਿਹੜੀ ਵੱਧ ਹੋ ਜਾਂਦੀ ਹੈ। ਸੋ ਤੁਸੀਂ ਸਾਡੀ ਸਟਿਚਿੰਗ ਵੀ ਦੇਖਦੇ ਹੋਵੋਗੇ, ਅਸੀਂ ਪ੍ਰੋਪਰ ਆ ਜਿਹੜੀ ਸਟਿਚਿੰਗ ਵੀ ਬਹੁਤ ਹੀ ਸਪੈਸ਼ਲ ਕਰਵਾਈ ਦੀ ਹੈ। ਸੋ ਉਹਦੇ ਨਾਲ ਸਟਿਚਿੰਗ ਚਾਰਜਿਸ ਹੋ ਜਾਂਦੇ ਆ। ਸੋ ਸਟੱਫ ਆ ਜਿਹੜਾ ਆਪਾਂ ਉਹ ਵੀ ਵਧੀਆ ਲਗਾਉਂਦੇ ਆ। ਸੋ ਇਸ ਕਰਕੇ ਸਾਰਾ ਕੁਛ ਜਦੋਂ ਤੁਸੀਂ ਇੱਕ ਚੰਗਾ ਚੀਜ਼ ਦੇਣ ਦੀ ਕੋਸ਼ਿਸ਼ ਕਰਦੇ ਹੋ ਕਸਟਮਰ ਨੂੰ ਤਾਂ ਉਹ ਕੋਸਟਲੀ ਹੈ ਜਿਹੜਾ ਆਪਣੇ ਆਪ ਹੋ ਜਾਂਦਾ। ਸੋ ਇਹ ਵੀ ਜਿਹੜਾ ਕਲਰ ਹੈਗਾ, ਕਲਰ ਵੀ ਬਹੁਤ ਹੀ ਡਿਫਰੈਂਟ ਜਿਹਾ ਕਲਰ ਹੈਗਾ ਔਰ ਇਹਦੀ ਐਮਬ੍ਰੋਇਡਰੀ ਵੀ ਬਹੁਤ ਹੀ ਪਿਆਰੀ ਹੈ। ਦੇਖੋ ਤੁਸੀਂ, ਜਿਹੜਾ ਸ਼ੇਡ ਤੁਸੀਂ ਹੁਣ ਦੇਖ ਰਹੇ ਹੋ, ਸੋ ਸੇਮ ਸ਼ੇਡ ਆ, ਪੀਚ ਬਰਾਊਨ ਜਿਹਾ ਸ਼ੇਡ ਹੈਗਾ। ਸੋ ਸਿੰਗਲ ਟਾਂਕੇ ਦੀ ਇਹਦੀ ਐਮਬ੍ਰੋਇਡਰੀ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੇ ਕੰਮ ਕਰਵਾਏ ਹੋਏ ਆ ਸੋ ਉਹਨਾਂ ਨੂੰ ਪਤਾ ਹੈਗਾ। ਸੋ ਉਸੇ ਲਈ ਇਹ ਦੇਖੋ, ਉੱਪਰ ਤੱਕ ਇਹਦੇ ਸੈਂਟਰ ਆ ਜਿਹੜਾ ਪੈਨਲ ਬਣਦਾ ਜੀ, ਨੀਚੇ ਸੈਂਟਰ ਪੈਨਲ ਬਣਦਾ, ਸਾਈਡਸ 'ਤੇ ਬੂਟੀਆਂ ਬਣਦੀਆਂ ਹੈਗੀਆਂ ਔਰ ਇਸ ਤਰ੍ਹਾਂ ਉੱਪਰ ਤੱਕ ਆ ਜਿਹੜਾ ਬੂਟੀ ਦਾ ਡਿਜ਼ਾਈਨ ਹੈ ਜੀ। ਸੋ ਇਹ ਦੇਖੋ, ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਪੈਟਰਨ ਹੈ ਇਹਦਾ। ਸੋ ਇਹ ਵੀ ਇਹਦੇ ਜਿਹੜੇ ਬਾਜੂ ਹੈਗੇ ਆ, ਇਸ ਤਰ੍ਹਾਂ ਵਰਕ ਕੀਤਾ ਹੋਇਆ। ਸੋ ਬਹੁਤ ਸਾਰੇ ਕੁਐਸਚਨ ਇਹ ਵੀ ਹੁੰਦੇ ਆ ਕਿ ਤੁਸੀਂ ਬਾਜੂ 'ਤੇ ਵਰਕ ਹੈ ਜੀ ਇਹਦਾ, ਸਾਨੂੰ ਪਿਕਚਰ ਭੇਜ ਦਿਓ। ਸੋ ਉਹ ਚੀਜ਼ ਪੋਸੀਬਲ ਨਹੀਂ ਹੁੰਦੀ। ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ, ਕਿਉਂਕਿ ਜਦੋਂ ਕੋਈ ਵੀ ਸੂਟ ਬਣਾਉਣੇ ਆ, ਆਪਣੀ ਸਾਰੀ ਟਰੇਸ ਆ ਜਿਹੜੀ ਉਹ ਸੇਮ ਬਣੀ ਹੁੰਦੀ ਹੈ ਜੀ। ਅਗਰ ਤੁਸੀਂ ਇਸ ਸੂਟ ਦਾ ਔਡਰ ਦਿਓਗੇ ਤਾਂ ਅਸੀਂ ਤੁਹਾਨੂੰ ਉਹਨਾਂ ਨੂੰ ਲਿਖ ਕੇ ਭੇਜ ਦੇਣਾ ਜਾਂ ਕਾਰੀਗਰ ਕੋਲੇ। ਸੋ ਟਰੇਸ ਅਸੀਂ ਕੱਢਾਂਗੇ, ਸਿਮਿਲਰ ਐਵੇਂ ਸੂਟ ਛਾਪਣਾ ਹੈਗਾ। ਇਹ ਨਹੀਂ ਹੈਗਾ ਕਿ ਤੁਹਾਡੇ ਸੂਟ 'ਤੇ ਘੱਟ ਵਰਕ ਹੋ ਜਾਊਗਾ ਜਾਂ ਤੁਸੀਂ ਪਹਿਲਾਂ ਨਹੀਂ ਬਾਜੂ ਦਿਖਾਈ ਸੀ ਅਤੇ ਬਾਜੂ ਕਿਸ ਤਰ੍ਹਾਂ ਸੀ। ਸੋ ਬਾਜੂ 'ਤੇ ਜਿੰਨੀ ਕੁ ਐਮਬ੍ਰੋਇਡਰੀ ਚੱਲਦੀ ਹੈਗੀ ਆ, ਸੋ ਉਨੀ ਕੁ ਆਪਾਂ ਜ਼ਰੂਰ ਕਰਦੇ ਹੈਗੇ ਆ। ਉਹ ਟਰੇਸ ਦੇ ਅਕੋਰਡਿੰਗ ਬਣੀ ਹੋਈ ਹੁੰਦੀ ਹੈ, ਪਹਿਲਾਂ ਤੋਂ ਹੀ ਸਾਡੀ ਜਿਹੜੀ ਟਰੇਸ ਆ ਉਹ ਆਲਰੇਡੀ ਬਣੀ ਹੋਈ ਹੁੰਦੀ ਹੈ। ਸੋ ਇਹ ਵੀ ਜਿਹੜਾ ਡਿਜ਼ਾਈਨ ਹੈਗਾ ਜੀ, ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ, ਕਿਉਂਕਿ ਇਹ ਡਾਰਕ ਬੋਟਲ ਗ੍ਰੀਨ 'ਤੇ ਬਣਿਆ ਹੋਇਆ। ਸੋ ਇਹ ਬਹੁਤ ਹੀ ਸੋਹਣਾ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਆ ਔਰ ਬੋਟਲ ਗ੍ਰੀਨ 'ਤੇ ਬਹੁਤ ਹੀ ਪਿਆਰਾ ਇਹ ਡਿਜ਼ਾਈਨ, ਕਲਰ ਬਹੁਤ ਵਧੀਆ ਲੱਗ ਰਿਹਾ ਆ, ਬਹੁਤ ਹੀ ਡਿਫਰੈਂਟ ਜਿਹੜਾ ਸਟਾਈਲ ਹੈ ਇਹਦਾ ਵੀ। ਸਾਈਡ 'ਤੇ ਪੈਟਰਨ ਬਣਿਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ, ਨੀਚੇ ਘੇਰਾ ਹੈ, ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਦਿੱਤੇ ਹੋਏ ਆ। ਬਾਦਲਾ ਪਲੱਸ ਮਸ਼ੀਨ ਐਮਬ੍ਰੋਇਡਰੀ ਦੇ ਸੂਟਸ ਹੈਗੇ ਆ। ਸੋ ਇਸ ਤਰ੍ਹਾਂ ਦੇ ਕੰਮ ਆ, ਜਿਵੇਂ ਤੁਸੀਂ ਕੰਮ ਦੇਖਿਆ ਕਰੋ, ਕਿਉਂਕਿ ਬਹੁਤ ਸਾਰੇ ਜਿਹੜੇ ਬਾਰਗਨਿੰਗ ਵੀ ਕਰਦੇ ਆ ਕਿ ਤੁਸੀਂ ਆਪਣਾ ਸੇਮ ਇੱਕੋ ਹੀ ਜਿਹੜਾ ਰੇਟ ਹੁੰਦਾ ਜੀ। ਹਾਂ, ਤੁਸੀਂ ਦੁਪੱਟਾ ਜਿਹੜਾ ਕੱਟ ਕਰ ਸਕਦੇ ਹੋ, ਓਨਲੀ ਸੂਟ ਲੈ ਸਕਦੇ ਹੋ। ਔਰ ਬਹੁਤ ਸਾਰੇ ਕੁਐਸਚਨ ਇਹ ਵੀ ਹੁੰਦੇ ਆ ਕਿ ਅਸੀਂ ਤੁਹਾਨੂੰ ਆਪਣਾ ਸਟੱਫ ਭੇਜ ਦਈਏ। ਸੋ ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ। ਅਗਰ ਤੁਸੀਂ 400 ਵਾਲਾ ਸਟੱਫ ਭੇਜੋਗੇ ਤਾਂ 1000 'ਚ ਜਿਹੜਾ ਵਧੀਆ ਸਟੱਫ ਆ ਜਾਂਦਾ, ਉਹ 500-600 ਪਿੱਛੇ ਜਿਵੇਂ ਤੁਸੀਂ ਇਹ ਐਮਬ੍ਰੋਇਡਰੀ ਇਹ ਵਾਲੀ ਕਰਾ ਰਹੇ ਹੋ ਤਾਂ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਸਗੋਂ ਤੁਸੀਂ ਸੂਟ ਪਾਓਗੇ ਤਾਂ ਉਹਦੀ ਗ੍ਰੇਸ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜਦੋਂ ਉਹਨੂੰ ਤੁਸੀਂ ਹਲਕੇ ਸਟੱਫ 'ਤੇ ਕਰਾਉਂਦੇ ਆ। ਸੋ ਅਗਰ ਤੁਸੀਂ ਇੰਨੀ ਐਮਬ੍ਰੋਇਡਰੀ ਕਰਾ ਰਹੇ ਹੋ, ਜਾਂ ਜਿਵੇਂ ਬਹੁਤ ਸਾਰੇ ਜਦੋਂ ਆਪਾਂ ਆਨਸਰ ਕਰਦੇ ਹੈਗੇ ਆ ਪ੍ਰਾਈਜ਼ ਦਾ, ਤਾਂ ਸਾਰੇ ਪੁੱਛਦੇ ਹੈਗੇ ਇਹਨੂੰ ਜੇ ਕੋਟਨ 'ਤੇ ਕਰਾਉਂਦੇ ਆ, ਤਾਂ ਜੀ ਕੋਟਨ 'ਤੇ ਪਲੀਜ਼ ਇੰਨੀ ਐਮਬ੍ਰੋਇਡਰੀ ਮੈਂ ਨਹੀਂ ਪ੍ਰੈਫਰ ਕਰਦੀ। ਸੋ ਆਪਾਂ ਸਾਰਿਆਂ ਨੂੰ ਜਿਹੜੀ ਰਾਏ ਹੈਗੀ ਆ ਉਹ ਬਹੁਤ ਸਹੀ ਦੇਈਦੀ ਹੈ ਕਿ ਤੁਸੀਂ ਇਹ ਜਿਹੜਾ ਅਗਰ ਇਹ ਵਰਕ ਕਰਵਾ ਰਹੇ ਹੋ ਤਾਂ ਪਲੀਜ਼ ਇਹਨੂੰ ਕੋਟਨ 'ਤੇ ਨਾ ਕਰਵਾਓ, ਇਹਨੂੰ ਵਧੀਆ ਸਟੱਫ 'ਤੇ ਹੀ ਕਰਵਾਓ, ਤਾਂ ਜੋ ਤੁਸੀਂ ਇਹਨਾਂ ਨੂੰ ਫੰਕਸ਼ਨਲ ਵੀਅਰ ਕਰ ਸਕੋ। ਕਿਉਂਕਿ ਕੋਟਨ ਚਾਹੇ ਕੋਈ ਵੀ ਆਪਾਂ ਲੈ ਲਈਏ, ਮਸਲੀਨ ਲੈ ਲਈਏ ਚਾਹੇ, ਉਹ 2-3 ਵਾਸ਼ ਤੋਂ ਬਾਅਦ ਥੋੜ੍ਹਾ ਸਟੱਫ ਹੈ ਜਿਹੜਾ ਉਹ ਥੋੜ੍ਹਾ ਉਹ ਪੁਰਾਣਾ ਦਿਖਣ ਲੱਗ ਜਾਂਦਾ ਜਾਂ ਕਾਟਨ ਦੇ ਵਿੱਚ ਥੋੜ੍ਹਾ ਸ਼ਰਿੰਕ ਹੋ ਜਾਂਦਾ। ਕਾਟਨ ਦੀ ਪ੍ਰੋਬਲਮ ਹਮੇਸ਼ਾ ਤੋਂ ਰਹੀ ਹੈ, ਤੁਸੀਂ ਉਹਨੂੰ ਪਾਰਟੀ ਵੀਅਰ ਵੀ ਨਹੀਂ ਵੀਅਰ ਕਰ ਸਕਦੇ। ਸੋ ਇਹ ਹੈਗਾ ਜੀ ਜਿਵੇਂ ਸ਼ਿਮਰ ਦੇ ਵਿੱਚ, ਇਹ ਵੀ ਸਾਰਿਆਂ ਦਾ ਬਾਦਲਾ ਵਰਕ ਦੇ ਵਿੱਚ ਹੈ। ਇਹ ਆਪਣੇ ਕੋਲੇ ਰੈਡੀ ਹੈ ਜੀ, ਇਹ ਤੁਸੀਂ ਐਜ਼ it is ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਦਿੱਤਾ ਹੋਇਆ, ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ। ਇਹ ਮਹਿੰਦੀ ਕਲਰ ਦੇ ਉੱਪਰ ਬਣਿਆ ਹੋਇਆ ਔਰ ਸਿਲਕ ਸ਼ਿਮਰ ਦੇ ਵਿੱਚ ਹੈ ਜੀ। ਸੋ ਉੱਪਰ ਤੱਕ ਇਹਦੇ heavy, full heavy embroidery work ਕੀਤਾ ਹੋਇਆ ਜੀ, ਬਾਦਲਾ ਵਰਕ। ਇਹ ਦੇਖੋ, ਇਹ 5 ਮੀਟਰ ਸੂਟ ਹੈਗਾ ਜੀ। ਇਹਦੇ ਨਾਲ ਤੁਸੀਂ ਸਟ੍ਰੇਟ ਬਾਟਮ ਵੀ ਬਣਾ ਸਕਦੇ ਹੋ, ਸਟ੍ਰੇਟ ਪੈਂਟ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਬਾਜੂ ਤੇ ਇਹਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸੋ ਇਹ ਵੀ ਸੂਟ ਹੈ ਜਿਹੜਾ ਬਹੁਤ ਹੀ ਪਿਆਰਾ ਹੈਗਾ। ਸੋ ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜੀ ਜਿਹੜੇ ਆਪਣੇ ਕੋਲੋਂ ਟਰਾਈ ਕਰ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਜਿਹੜੇ ਸਾਰੇ ਡਾਊਟ ਕਲੀਅਰ ਹੋ ਗਏ ਹੋਣੇ ਆ, ਤੁਹਾਡੇ ਸੂਟ ਮਹਿੰਗੇ ਕਿਉਂ ਹੁੰਦੇ ਆ। ਸੋ ਆਪਾਂ ਸਾਰਾ ਸਟੱਫ ਵਧੀਆ ਲਾਈਦਾ, ਉਹਦੇ ਉੱਪਰ ਆ ਜਿਹੜਾ ਵਰਕ ਹੈ ਜਿਹੜਾ ਉਹ ਬਹੁਤ ਵਧੀਆ ਕਰੀਦਾ, ਦੁਪੱਟਾ ਵਧੀਆ ਲਾਉਂਦੇ ਆ, ਟਾਈ ਡਾਈ ਹਰ ਇੱਕ ਦੁਪੱਟੇ 'ਤੇ ਕੋਸ਼ਿਸ਼ ਕਰਦੇ। ਕਈ ਵਾਰ ਕਸਟਮਰ ਮੈਨੂੰ ਮੈਂਸ਼ਨ ਨਹੀਂ ਕਰਦਾ ਕਿ ਤੁਸੀਂ ਦੁਪੱਟਾ ਟਾਈ ਡਾਈ ਕਰਿਓ। ਸੋ ਅਸੀਂ ਫੇਰ ਵੀ ਉਹਦਾ ਜਿਹੜਾ ਸਟੱਫ ਹੈਗਾ, ਸੂਟ ਹੈਗਾ, ਸੋ ਐਂ ਹੁੰਦਾ ਕਿ ਇਹਦੀ ਗ੍ਰੇਸ ਆ ਜਿਹੜੀ ਟਾਈ ਡਾਈ 'ਚ ਵਧੀਆ ਆਊਗੀ। ਸੋ ਮੇਰੇ ਡਾਇਰ ਨੂੰ ਵੀ ਇਹ ਹੁੰਦਾ ਕਿ ਇਹ ਸੂਟ ਆ ਜਿਹੜਾ ਵੀ ਵਧੀਆ ਮੈਂ ਡਾਈ ਕਰਕੇ ਭੇਜਾਂ। ਕਈ ਵਾਰ ਸਾਡਾ ਇਹ ਵੀ ਹੁੰਦਾ ਕਿ ਅਸੀਂ ਤੁਹਾਨੂੰ ਟਾਈ ਡਾਈ ਨਹੀਂ ਕਿਹਾ ਸੀਗਾ, ਡਾਇਰ ਨਾਲ ਵੀ ਸਾਡੀ ਇਹ ਹੁੰਦੀ ਹੈ। ਸੋ ਉਹ ਵੀ ਸਾਨੂੰ ਥੋੜ੍ਹਾ ਚੰਗਾ ਕੰਮ ਕਰਕੇ ਦਿੰਦਾ। ਸੋ ਜਦੋਂ ਚੰਗੇ ਤੁਸੀਂ ਸੂਟਸ ਆਪਾਂ ਜਿਵੇਂ ਚੰਗਾ ਕੰਮ ਕਰਦੇ ਹਾਂ ਤਾਂ ਥੋੜ੍ਹਾ ਕੋਸਟਲੀ ਵੀ ਹੋ ਜਾਂਦਾ ਜੀ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਸ ਆ, ਨਵੇਂ ਨਵੇਂ ਆਈਡੀਆਜ਼ ਆ ਜੀ ਸ਼ੇਅਰ ਕਰਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you, thank you so much.